ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਜੀ ਡਰੇਗਨ ਫਰੂਟ ਲਗਾਉਣ ਛੱਤ ਦੇ ਉੱਪਰ। ਇਹ ਲਗਭਗ ਆਪਾਂ 20 ਬਾਲਟੀਆਂ ਲਗਾਉਣੀਆਂ ਵਾ ਤੇ ਆਪਾਂ ਤੁਹਾਡੇ ਨਾਲ ਵੀ ਜਿਹੜੀ ਵੀਡੀਓ ਵਾ ਉਹ ਸ਼ੇਅਰ ਕਰਦੇ ਆ। ਤੇ ਉਹਦੇ ਵਾਸਤੇ ਮੈਂ ਡਰੇਗਨ ਫਰੂਟ ਲੈ ਆਈ ਆ, ਪਲਾਂਟ ਲੈ ਆਈ ਆ, ਸੌਰੀ, ਡਰੇਗਨ ਫਰੂਟ ਦੇ। ਇਸ ਤਰ੍ਹਾਂ ਦੇਖੋ, ਮਿੱਟੀ ਚੋਂ ਪੱਟ ਕੇ ਇਹ ਲਿਆਂਦੇ ਗਏ ਆ ਤੇ ਇਹਦੇ ਵਿੱਚ ਮਿਕਸ ਹੀ ਵੈਰਾਈਟੀ ਆ ਤੇ ਬਾਕੀ ਹੁਣ ਆਪਣੇ ਲਗਾਉਣ ਤੇ ਹੀ ਪਤਾ ਲੱਗੂਗਾ ਵੀ ਇਹ ਕਿਹੜੀ ਵੈਰਾਈਟੀ ਨਿਕਲਦੀ। ਇਸ ਤਰ੍ਹਾਂ ਜੜ੍ਹਾਂ ਸਮੇਤ ਮੈਂ ਲੈ ਕੇ ਆਈ ਆ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਾਸਤੇ ਜਿਹੜੀ ਮਿੱਟੀ ਆ ਉਹ ਬਣਾਉਣੀ ਆ, ਆਪਾਂ ਉਹਦੀ ਤੁਹਾਨੂੰ ਦੱਸਦੇ ਆ ਵੀਡੀਓ। ਸਭ ਤੋਂ ਪਹਿਲਾਂ ਆਪਾਂ ਜਿਹੜੀ ਮਿੱਟੀ ਆ ਉਹ ਢੇਰੀ ਕਰ ਲਈਏ। ਇਸ ਤਰ੍ਹਾਂ ਦੀਆਂ ਆਪਾਂ 15-20 ਬਾਲਟੀਆਂ ਜਿਹੜੀਆਂ ਮਿੱਟੀ ਦੀਆਂ ਵਾ ਉਹ ਭਰ ਲਿਆਂਦੀਆਂ ਵਾ। ਸਾਡੀ ਮਿੱਟੀ ਇਸ ਤਰ੍ਹਾਂ ਦੀ ਆ, ਦੇਖੋ, ਰੇਤਲੀ ਮਿੱਟੀ ਆ ਸਾਡੀ, ਮਤਲਬ ਸਾਡੀ ਚੀਕਣੀ ਮਿੱਟੀ ਨਹੀਂ ਹੈਗੀ, ਜੋ ਕਿ ਡਰੇਗਨ ਪਲਾਂਟ ਲਗਾਉਣ ਵਾਸਤੇ ਬਹੁਤ ਹੀ ਵਧੀਆ ਜਿਹੜੀ ਇਹ ਮਿੱਟੀ ਹੁੰਦੀ ਆ। ਤੇ 15-20 ਬਾਲਟੀਆਂ ਮਿੱਟੀ ਦੀਆਂ ਮੈਂ ਲਿਆਈ ਆ ਤੇ ਕੁਛ ਮੈਂ ਲਿਆਈ ਆ ਵਰਮੀ ਕੰਪੋਸਟ, ਉਹ ਵੀ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। 15 ਕਿਲੋ ਦੇ ਕਰੀਬ ਮੈਂ ਉਹ ਲਈ ਆ ਤੇ ਕੁਛ ਮੈਂ ਲਿਆ ਫੰਗੀਸਾਈਡ ਤੇ ਇੱਕ ਮੈਂ ਲਿਆ ਵਾ 250-300 ਗ੍ਰਾਮ ਦੇ ਕਰੀਬ ਜਿਹੜਾ ਮੈਂ ਹਲਦੀ ਪਾਊਡਰ ਲਿਆ ਵਾ। ਤੇ ਇਸ ਤੋਂ ਇਲਾਵਾ ਹੋਰ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਣਾ। ਮਿੱਟੀ ਆਪਾਂ ਕੁਛ ਬਾਲਟੀਆਂ ਢੇਰੀ ਕਰ ਲਈਆਂ ਵਾ ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹੜੀ ਵਰਮੀ ਕੰਪੋਸਟ ਆ ਉਹ ਵੀ ਢੇਰੀ ਕਰ ਲਈਏ। ਮਿਲ ਜੂਗੀ, ਵਿੱਚ ਮਿਕਸ ਹੋ ਜੂਗੀ, ਨਹੀਂ ਤਾਂ ਮਿਲਾਉਣੀ ਜਿਹੜੀ ਔਖੀ ਹੋ ਜਾਣੀ ਬਾਅਦ ਚ। ਇਹ ਜਿਹੜੀ ਮੈਂ ਆਪ ਬਣਾਈ ਆ, ਇਹ ਮੈਂ ਮੱਕੀ ਜਿਹੜੀ ਹੁੰਦੀ, ਮੱਕੀ ਦਾ ਜਿਹੜਾ ਵੇਸਟ ਬਚਦਾ ਨਾ ਜ਼ਿਮੀਂਦਾਰਾਂ ਕੋਲੋਂ, ਕਿਸਾਨਾਂ ਕੋਲੋਂ, ਉਹ ਮੈਂ ਲਿਆਂਦਾ ਸੀਗਾ ਤੇ ਉਹਦੀ ਮੈਂ ਆਪ ਬਣਾਈ ਆ। ਬਹੁਤ ਹੀ ਵਧੀਆ ਤੇ ਮਤਲਬ ਕਿ ਤਾਕਤ ਵਾਲੀ ਇੱਕ ਜਿਹੜੀ ਆਪਣੀ ਬਣੀ ਆ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਨਾ ਮੱਕੀ ਸੀਗੀ। ਆਹ ਦੇਖੋ, ਮੱਕੀ ਦੇ ਦਾਣੇ ਹਜੇ ਵੀ ਵਿੱਚ ਨਾ ਦਿਖਾਈ ਦੇ ਰਹੇ ਆ। ਦੇਖੋ ਮੱਕੀ ਦੇ, ਹਾਂ, ਛਿਲਕਾ ਜਿਹੜਾ, ਆਹ ਦੇਖੋ ਮੱਕੀ। ਤੇ ਇਹ ਬਹੁਤ ਹੀ ਵਧੀਆ ਤੇ ਤਾਕਤ ਵਾਲੀ ਆਪਣੀ ਖਾਦ ਆ, ਵਿੱਚ ਆਪਾਂ ਇਹਨੂੰ ਮਿਕਸ ਕਰਾਂਗੇ। ਮਿੱਟੀ ਆਪਾਂ ਸਾਰੀ ਢੇਰੀ ਕਰ ਲਈ ਆ ਤੇ ਹੁਣ ਮੈਂ ਲੱਗੀ ਆ ਹਲਦੀ ਦਾ ਪਾਊਡਰ ਪਾਉਣ। ਇਹ ਆਮ ਹਲਦੀ ਪੀਸੀ ਹੋਈ ਨਹੀਂ ਹੈਗੀ। ਇਹ ਜਦੋਂ ਆਪਾਂ ਹਲਦੀ ਨੂੰ ਸੁਕਾਉਂਦੇ ਆ ਨਾ ਤੇ ਉਹਦੇ ਥੋੜਾ ਥੱਲੇ ਮਤਲਬ ਕਿ ਚੂਰਾ ਜਿਹਾ ਇਸ ਤਰ੍ਹਾਂ ਦਾ ਬਚ ਜਾਂਦਾ ਹੁੰਦਾ ਜਦੋਂ ਆਪਾਂ ਹਲਦੀ ਨੂੰ ਸੁਕਾਉਂਦੇ ਆ ਜ਼ਿਆਦਾ ਮਾਤਰਾ ਦੇ ਵਿੱਚ। 25-30 ਕਿਲੋ ਹਲਦੀ ਮੈਂ ਸੁਕਾਈ ਸੀਗੀ ਤੇ ਉਹਦਾ ਥੱਲੇ ਜਿਹੜਾ ਚੂਰਾ ਜਿਹਾ ਬਚਿਆ ਨਾ, ਉਹ ਆ ਇਹ। ਤੇ ਇਹ ਆਪਾਂ ਸਾਰਾ ਹੀ ਪਾ ਦੇਣਾ, ਲਗਭਗ 250-300 ਗ੍ਰਾਮ ਦੇ ਕਰੀਬ ਸੀਗਾ ਇਹ। ਇਹ ਆਪਣੇ ਬੂਟਿਆਂ ਨੂੰ ਜਿਹੜੀ ਫੰਗਸ ਆ ਉਹ ਲੱਗਣ ਤੋਂ ਰੋਕੂਗਾ। ਤੇ ਇੱਕ ਇਹ ਹੈ ਵੀ ਆਰਗੈਨਿਕ। ਤੇ ਕੁਛ ਮੈਂ ਵਿੱਚ ਫੰਗੀਸਾਈਡ ਵੀ ਪਾਉਣ ਲੱਗੀ ਆ, ਕਿਉਂਕਿ ਮਿੱਟੀ ਜਦੋਂ ਆਪਾਂ ਇੱਕ ਵਾਰੀ ਬਣਾ ਲਈ ਤੇ ਹੁਣ ਆਪਣੀ ਸਾਲੋਂ ਸਾਲ ਹੀ ਚੱਲਣੀ ਆ, ਇਹਨੂੰ ਦੁਬਾਰਾ ਦੁਬਾਰਾ ਤਾਂ ਆਪਾਂ ਬਣਾਉਣਾ ਨਹੀਂ ਹੈਗਾ ਜਦੋਂ ਇੱਕ ਵਾਰੀ ਇਹਦੇ ਵਿੱਚ ਬੂਟੇ ਲੱਗ ਗਏ, ਕਿਉਂਕਿ ਇਹ ਦੁਬਾਰਾ ਜਿਹੜੇ ਆ ਗਮਲੇ ਚੇਂਜ ਨਹੀਂ ਹੁੰਦੇ ਹੁੰਦੇ ਡਰੇਗਨ ਫਰੂਟ ਦੇ। ਇਸ ਕਰਕੇ ਇਹਦੇ ਵਿੱਚ ਜੋ ਵੀ ਪਾਣਾ ਆਪਾਂ ਇੱਕੋ ਵਾਰੀ ਪਾ ਦੇਣਾ, ਪਰ ਆਪਾਂ ਖਾਦ ਨਹੀਂ ਕੋਈ ਵੀ ਪਾਣੀ ਕੈਮੀਕਲ ਵਾਲੀ, ਕਿਉਂਕਿ ਜੇ ਆਪਾਂ ਖਾਦ ਪਾਵਾਂਗੇ ਤੇ ਜਿਹੜੇ ਪਲਾਂਟ ਆ ਉਹਨਾਂ ਨੇ ਜੜ੍ਹਾਂ ਨਹੀਂ ਫੜਨੀਆਂ ਆਪਣਿਆਂ ਨੇ। ਬਾਅਦ ਚ ਫੰਗੀਸਾਈਡ ਮੈਂ ਪਾਇਆ ਤੇ ਇੱਕ ਮੈਂ ਹਲਦੀ ਪਾਤੀ ਆ ਤੇ ਵਰਮੀ ਕੰਪੋਸਟ ਪਾਈ, ਬਸ ਹੋਰ ਨਹੀਂ ਕੁਛ ਵੀ ਪਾਇਆ।
ਇਹ ਆਪਾਂ ਵਾਹਵਾ ਜ਼ਿਆਦਾ ਮਾਤਰਾ ਦੇ ਵਿੱਚ ਪਾ ਦੇਣ ਲੱਗੇ ਆ ਤਾਂ ਕਿ ਆਪਣੇ ਪਲਾਂਟ ਨੂੰ ਕੋਈ ਜਿਹੜੀ ਫੰਗਸ ਵਗੈਰਾ ਉਹ ਨਾ ਲੱਗੇ। ਹੁਣ ਆਪਾਂ ਇਹਨੂੰ ਸਾਰੀ ਨੂੰ ਮਿੱਟੀ ਨੂੰ ਮਿਕਸ ਕਰ ਲੈਂਦੇ। ਪਹਿਲਾਂ ਮਿੱਟੀ ਨੂੰ ਮੈਂ 2 ਤੋਂ 3 ਵਾਰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਆ ਤਾਂ ਕਿ ਕੋਈ ਵੀ ਜਿਹੜੀ ਇੱਕ ਥਾਂ ਇੱਕ ਚੀਜ਼ ਨਾ ਰਵੇ, ਸਾਰਾ ਜਿਹੜਾ ਬਰਾਬਰ ਆ ਉਹ ਮਿਲ ਜਵੇ। ਤੇ ਬਹੁਤ ਵਧੀਆ ਦੇਖੋ ਆਪਣੀ ਮਿੱਟੀ ਜਿਹੜੀ ਆ ਕਿੰਨੀ ਵਧੀਆ ਲੱਗ ਰਹੀ ਆ ਦੇਖਣ ਨੂੰ ਵੀ। ਤੇ ਇੱਕ ਆਪਣੀ ਜਿਹੜੀ ਮਿੱਟੀ ਆ ਉਹ ਚੀਕਣੀ ਨਹੀਂ ਹੈਗੀ। ਸਭ ਤੋਂ ਜ਼ਿਆਦਾ ਫਾਇਦਾ ਸਾਨੂੰ ਇਹੀ ਹੁੰਦਾ ਵੀ ਸਾਡੀ ਜਿਹੜੀ ਮਿੱਟੀ ਆ ਉਹ ਚੀਕਣੀ ਨਹੀਂ ਹੈਗੀ, ਤੇ ਸਾਨੂੰ ਇਸ ਕਰਕੇ ਇਹਦੇ ਵਿੱਚ ਰੇਤਾ ਵਗੈਰਾ ਜਿਹੜੀ ਉਹ ਮਿਲਾਉਣੀ ਨਹੀਂ ਪੈਂਦੀ, ਤੇ ਇਸ ਕਰਕੇ ਸਾਨੂੰ ਕੁਛ ਵੀ ਇਹ 'ਚ ਮਿਕਸ ਨਹੀਂ ਕਰਨਾ ਪੈਂਦਾ। ਹੁਣ ਆਪਾਂ ਇਹਦੇ ਜਿਹੜੀਆਂ ਬਾਲਟੀਆਂ ਵਾ, ਪੇਂਟ ਵਾਲੀਆਂ ਬਾਲਟੀਆਂ ਲਈਆਂ ਆ ਮੈਂ ਲਗਾਉਣ ਵਾਸਤੇ, ਕਿਉਂਕਿ ਆਪਣੇ ਕੋਲ ਦੁਬਾਰਾ ਦੁਬਾਰਾ ਜਿਹੜੇ ਗਮਲੇ ਆ ਉਹ ਬਦਲ ਨਹੀਂ ਹੋਣੇ। ਤਾਂ ਪਹਿਲਾਂ ਹੀ ਮੈਂ ਜਿਹੜੀਆਂ ਵਾ 20 ਲੀਟਰ ਦੀਆਂ ਜਿਹੜੀਆਂ ਬਾਲਟੀਆਂ ਵਾ ਉਹ ਲੈਣ ਲੱਗੀ ਆ। ਬਹੁਤ ਵਧੀਆ ਜਿਹੜੇ ਡਰੇਗਨ ਫਲ ਵਾ ਉਹ ਲੱਗ ਆਉਂਦੇ ਆ 20 ਲੀਟਰ ਦੀ ਬਾਲਟੀ ਦੇ ਵਿੱਚ, ਕਿਉਂਕਿ ਇੱਕ ਤਾਂ ਇਹਨੂੰ ਕੰਡੇ ਬਹੁਤ ਹੁੰਦੇ ਆ ਤੇ ਆਪਾਂ ਦੁਬਾਰਾ ਦੁਬਾਰਾ ਇਹਨਾਂ ਨੂੰ ਚੇਂਜ ਨਹੀਂ ਕਰ ਸਕਦੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਲਈਏ ਬਾਲਟੀ, ਤੇ ਇਹਦੇ ਥੱਲੇ ਆਪਾਂ 7 ਤੋਂ 8 ਜਿਹੜੇ ਇਸ ਤਰ੍ਹਾਂ ਛੇਕ ਆ ਉਹ ਡਰਿੱਲ ਦੇ ਨਾਲ ਕਰ ਲਏ ਆ। ਤੇ ਆ ਗ੍ਰੀਨ ਨੈਟ ਇਸ ਤਰ੍ਹਾਂ ਇਹਦੇ ਟੋਟੇ ਕਰਕੇ ਤੇ ਇਹ ਆਪਾਂ ਥੱਲੇ ਰੱਖ ਦੇਵਾਂਗੇ ਤਾਂ ਕਿ ਜਿਹੜਾ ਪਾਣੀ ਲੀਕ ਨਾ ਹੋਵੇ, ਸੌਰੀ ਮਿੱਟੀ ਵੀ ਨਾ ਲੀਕ ਹੋਵੇ, ਤੇ ਜਿਹੜਾ ਵੇਸਟ ਪਾਣੀ ਆ ਉਹ ਆਰਾਮ ਦੇ ਨਾਲ ਥੱਲੇ ਨਿਕਲ ਸਕੇ। ਵਾਹਿਗੁਰੂ ਸਤਨਾਮ। ਰੱਬ ਦਾ ਨਾਂ ਲੈ ਕੇ ਤੇ ਆਪਾਂ ਸ਼ੁਰੂ ਕਰ ਦਿੱਤੇ ਆ ਲਗਾਣੇ। ਤੇ ਮਿੱਟੀ ਆਪਾਂ ਭਰ ਕੇ ਚੰਗੀ ਤਰ੍ਹਾਂ ਦੱਬ ਲੈਣਾ ਵਾ ਇਹਨੂੰ ਮਿੱਟੀ ਨੂੰ, ਤਾਂ ਕਿ ਮਿੱਟੀ ਜਿਹੜੀ ਪੋਲੀ ਨਾ ਰਵੇ ਤੇ ਇਹਦੇ ਵਿੱਚ ਪਾਣੀ ਜਿਹੜਾ ਜ਼ਿਆਦਾ ਖੜਾ ਵਾ ਉਹ ਨਾ ਹੋਵੇ। ਅਕਤੂਬਰ ਦੀ 8 ਤਰੀਕ ਨੂੰ ਅੱਜ ਮੈਂ ਲੱਗੀ ਆ ਲਗਾਉਣ, ਤੇ ਜਿੱਥੋਂ ਤੱਕ ਮੈਂ ਦੇਖਿਆ ਆ ਵੀ ਇਸ ਮੌਸਮ ਦੇ ਵਿੱਚ ਫੰਗਸ ਵਗੈਰਾ ਬਹੁਤ ਘੱਟ ਲੱਗਦੀ ਆ, ਕਿਉਂਕਿ ਬਰਸਾਤਾਂ ਜਿਹੜੀਆਂ ਖਤਮ ਹੋ ਚੁੱਕੀਆਂ ਆ। ਤੇ ਹੁਣ ਮੈਂ ਸਾਰੀਆਂ ਬਾਲਟੀਆਂ ਇਸੇ ਤਰ੍ਹਾਂ ਹੀ ਭਰ ਲੂੰਗੀ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਣਾ ਜਿਹੜਾ ਪਲਾਂਟ ਆ ਉਹ ਕਿਸ ਤਰ੍ਹਾਂ ਲਗਾਉਂਦੇ ਆ। ਬਾਲਟੀਆਂ ਦੇਖੋ ਆਪਾਂ ਸਾਰੀਆਂ 8 ਬਾਲਟੀਆਂ ਆਪਾਂ ਭਰ ਲਈਆਂ ਵਾ, ਤੇ 8 ਹੋਰ ਭਰਨੀਆਂ ਆ, ਉਹ ਵੀ ਭਰ ਕੇ ਤੇ ਆਪਾਂ ਉਹਦੇ ਵਿੱਚ ਵੀ ਸੇਮ ਇਸੇ ਤਰੀਕੇ ਨਾਲ ਜਿਹੜਾ ਡਰੇਗਨ ਪਲਾਂਟ ਆ ਉਹ ਲਗਾ ਦੇਣੇ ਆ। ਤੇ ਥੋੜਾ ਹਨੇਰਾ ਹੋ ਜਾਣਾ ਸੀ, ਇਸ ਕਰਕੇ ਮੈਂ ਕਿਹਾ 8 ਬਾਲਟੀਆਂ ਆਪਾਂ ਤੁਹਾਨੂੰ ਲਗਾ ਕੇ ਦੱਸ ਦਿੰਨੇ ਆ। ਤੇ ਕੁਛ ਮੈਂ ਇਸ ਤਰ੍ਹਾਂ ਬੂਟੇ ਜਿਹੜੇ ਮੁੱਢੋਂ ਹੀ ਪੱਟ ਲਿਆਈ ਆ, ਸਮੇਤ ਮਿੱਟੀ ਦੇ ਕੁਛ ਪੱਟੇ ਗਏ ਆ ਤੇ ਕੁਛ ਜਿਹੜੇ ਆ ਉਹਨਾਂ ਨਾਲੋਂ ਮਿੱਟੀ ਲੱਥ ਗਈ ਆ, ਪਰ ਕੋਈ ਗੱਲ ਨਹੀਂ, ਉਹ ਵੀ ਬੂਟੇ ਜਿਹੜੇ ਆਰਾਮ ਦੇ ਨਾਲ ਹੋ ਜਾਣੇ ਆ। ਇਸ ਤਰ੍ਹਾਂ ਦੇਖੋ ਇਹਨਾਂ ਦੇ ਨਾਲੋਂ ਜਿਹੜੀ ਮਿੱਟੀ ਆ ਉਹ ਲੱਥ ਗਈ ਆ, ਪਰ ਇਹ ਕੋਈ ਫਰਕ ਨਹੀਂ ਪੈਂਦਾ, ਇਹ ਇਸ ਤਰ੍ਹਾਂ ਹੀ ਚੱਲ ਪੈਣੇ ਆ। ਤੇ ਹੁਣ ਆਪਾਂ ਇਹਨਾਂ ਨੂੰ ਲਗਾ ਦਾਂਗੇ।
ਇਸ ਤਰ੍ਹਾਂ ਬੂਟੇ ਨੂੰ ਲੈ ਕੇ ਇਹਨਾਂ ਨੂੰ ਨਾ ਜ਼ਿਆਦਾ ਦੱਬਣਾ ਨਹੀਂ ਹੁੰਦਾ ਮਿੱਟੀ ਦੇ ਵਿੱਚ, ਬਸ ਤੁਸੀਂ ਓਨਾ ਕੁ ਹੀ ਨੱਪਣਾ ਆ ਜਿੰਨਾ ਕੁ ਜਿਹੜੀਆਂ ਬੂਟੇ ਦੀਆਂ ਜੜ੍ਹਾਂ ਵਾ ਉਹ ਆਰਾਮ ਦੇ ਨਾਲ ਚੱਲ ਸਕਣ। ਕਿਉਂਕਿ ਜੇ ਆਪਾਂ ਇਹਨੂੰ ਜ਼ਿਆਦਾ ਨੱਪਾਂਗੇ ਨਾ ਤੇ ਇਹਦੀਆਂ ਜੜ੍ਹਾਂ ਜਿਹੜੀਆਂ ਵਾ ਬੂਟਾ ਥੱਲੇ ਚੱਲ ਜਾਣਾ, ਤੇ ਜੜ੍ਹਾਂ, ਕਿਉਂਕਿ ਡਰੇਗਨ ਪਲਾਂਟ ਦੀਆਂ ਜਿਹੜੀਆਂ ਜੜ੍ਹਾਂ ਵਾ ਨਾ ਉਹ ਜ਼ਿਆਦਾ ਥੱਲੇ ਨਹੀਂ ਜਾਂਦੀਆਂ, ਇਹ ਉੱਪਰ ਉੱਪਰ ਹੀ ਰਹਿਣਾ ਆ। ਤੇ ਉੱਪਰ ਉੱਪਰ ਹੀ ਆਪਾਂ ਨੂੰ ਇਹਨੂੰ ਜਿਹੜੀ ਖਾਦ ਪਾਣੀ ਆਪਾਂ ਨੂੰ ਦੇਣਾ ਉਹ ਵੀ ਉੱਪਰ ਉੱਪਰ ਹੀ ਦੇਣਾ ਪੈਂਦਾ ਆ, ਡੂੰਘੀਆਂ ਨਹੀਂ ਜਾਂਦੀਆਂ ਇਹਦੀਆਂ ਜ਼ਿਆਦੀਆਂ ਜੜ੍ਹਾਂ। ਇਸ ਕਰਕੇ ਇਹਨਾਂ ਨੂੰ ਇੰਨੀ ਸਪੇਸ ਹੀ ਬਹੁਤ ਹੁੰਦੀ ਆ ਬਾਲਟੀ ਦੀ। ਤੇ ਹੁਣ ਆਪਾਂ ਇੱਕ ਬਾਲਟੀ ਦੇ ਵਿੱਚ ਦੋ ਜਾਂ ਤਿੰਨ ਬੂਟੇ ਮੈਂ ਲਗਾਉਂਗੀ, ਦੇਖ ਲੈਂਦੇ ਆਪਾਂ ਲਗਾ ਕੇ ਕਿੰਨੇ ਕੁ ਲੱਗਦੇ ਆਸਾਨੀ ਦੇ ਨਾਲ। ਬਾਅਦ 'ਚ ਇਸੇ ਤਰ੍ਹਾਂ ਲਗਾ ਦੇਣੇ, ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਝੰਜਟ ਨਹੀਂ ਹੁੰਦਾ ਲਗਾਉਣ ਦਾ। ਤੇ ਇਹ ਜਿਹੜੇ ਥੱਲੇ ਆ ਇਹਨਾਂ ਨੂੰ ਮੈਂ ਕੱਟ ਦੇਣਾ ਆ ਕਟਰ ਲੈ ਕੇ ਬਾਅਦ 'ਚ। ਹੁਣ ਮੇਰੇ ਕੋਲ ਇੱਥੇ ਕਟਰ ਨਹੀਂ ਹੈਗਾ ਤੇ ਪਰ ਇਹ ਥੱਲਿਓਂ ਜਿਹੜੇ ਆਪਾਂ ਕੱਟ ਦੇਣੇ ਆ। ਤੇ ਤਿੰਨ ਬੂਟੇ ਮੈਂ ਲਗਾਉਂਗੀ ਇੱਕ ਬਾਲਟੀ ਦੇ ਵਿੱਚ। ਬਾਕੀ ਜੇ ਤੁਸੀਂ ਚਾਹੋ ਦੋ ਵੀ ਲਗਾ ਸਕਦੇ ਹੋ, ਜੇ ਤੁਸੀਂ ਇੱਕ ਲਗਾਉਣਾ ਤਾਂ ਸੈਂਟਰ ਦੇ ਵਿੱਚ ਇੱਕ ਵੀ ਤੁਸੀਂ ਲਗਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ ਜਿਸ ਜਿਸ ਤਰ੍ਹਾਂ ਵੀ ਤੁਹਾਨੂੰ ਠੀਕ ਲੱਗੇ। ਤੇ ਮੈਂ ਤਿੰਨ ਲਗਾ ਰਹੀ ਹਾਂ। ਕਈ ਵਾਰੀ ਕੀ ਹੁੰਦਾ ਆ, ਇੱਕ ਬੂਟਾ ਸੁੱਕ ਜਾਂਦਾ ਆ ਤੇ ਫਿਰ ਉਹਦੀ ਥਾਂ ਜਿਹੜਾ ਦੂਜਾ ਬੂਟਾ ਆ ਉਹ ਆਪਣਾ ਚੱਲ ਪਊਗਾ। ਬਸ ਇਸੇ ਤਰ੍ਹਾਂ ਆਪਾਂ ਸਾਰੇ ਜਿਹੜੇ ਬੂਟੇ ਆ ਉਹ ਲਗਾ ਲਈਏ ਹੁਣ। ਡਰੇਗਨ ਦੇ ਬੂਟੇ ਦੇਖੋ ਮੈਂ ਸਾਰੇ ਲਗਾ ਦਿੱਤੇ ਆ। ਤੇ ਪਹਿਲਾਂ ਮੈਂ ਤਿੰਨ ਲਗਾਏ ਸੀ, ਪਰ ਤਿੰਨ ਜਿਹੜੇ ਆ ਨਾ ਉਹ ਸੈੱਟ ਨਹੀਂ ਆ ਰਹੇ ਸੀ ਹੈਗੇ, ਕਿਉਂਕਿ ਕਈਆਂ ਦੇ ਵਿੱਚ ਦੇਖੋ ਇੰਨੇ ਇੰਨੇ ਲਗਭਗ 10-10 12-12 ਜਿਹੜੇ ਇਸ ਤਰ੍ਹਾਂ ਉਹਨਾਂ ਦੀਆਂ ਅਲੱਗ-ਅਲੱਗ ਟਾਹਣੀਆਂ ਨਿਕਲੀਆਂ ਹੋਈਆਂ ਵਾ, ਤੇ ਇਸ ਕਰਕੇ ਉਹ ਨਹੀਂ ਸੀ ਸੂਤ ਆਉਂਦੇ ਪਏ। ਤੇ ਫਿਰ ਮੈਂ ਸੈਂਟਰ ਦੇ ਵਿੱਚ ਨਾ ਇੱਕ ਇੱਕ ਹੀ ਬੂਟਾ ਲਗਾ ਦਿੱਤਾ ਵਾ। ਇਸ ਤਰ੍ਹਾਂ ਦੇਖੋ ਸਾਰੇ ਸਾਰੇ ਇੱਕ ਇੱਕ ਹੀ ਸਾਰਿਆਂ ਦੇ ਵਿੱਚ ਲਗਾਇਆ ਮੈਂ ਆ, ਇੱਕੋ ਇੱਕ ਦੇ ਵਿੱਚ ਸਿਰਫ ਤਿੰਨ ਲਗਾਏ ਆ ਕਿਉਂਕਿ ਇਹ ਥੋੜ੍ਹੇ ਛੋਟੇ ਸੀ। ਤੇ ਇਸ ਤਰ੍ਹਾਂ ਆਪਾਂ ਸਿਰੇ 8 ਲਗਾ ਦਿੱਤੇ ਆ ਤੇ 8 ਮੈਂ ਹੁਣ ਬਾਅਦ ਵਿੱਚ ਲਗਾਉਂਗੀ, ਕਿਉਂਕਿ ਵੀਡੀਓ ਜਿਹੜੀ ਬਹੁਤ ਜ਼ਿਆਦਾ ਇਸ ਤਰ੍ਹਾਂ ਲੰਬੀ ਹੋ ਜਾਣੀ ਸੀ ਜੇ ਆਪਾਂ 16 17 ਇੱਕੋ ਵਾਰੀ ਬਾਲਟੀਆਂ ਲਗਾਉਂਦੇ। ਤੇ ਜੇ ਤੁਹਾਨੂੰ ਸਾਡਾ ਇਹ ਆਸਾਨ ਜਿਹਾ ਤਰੀਕਾ ਡਰੇਗਨ ਤੇ ਬੂਟੇ ਲਗਾਉਣ ਦਾ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਆਪਾਂ ਜਿਹੜੀ ਇਹਦੀ 10-12 ਦਿਨ ਦੇ ਬਾਅਦ ਬੂਟਿਆਂ ਦੀ ਗਰੋਥ ਆ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇਹਨੂੰ ਇਸ ਤਰ੍ਹਾਂ ਦੇਖੋ ਫੰਗਸ ਲੱਗੀ ਹੋਈ ਆ, ਦੇਖੋ ਇਸ ਤਰ੍ਹਾਂ ਨਾ ਇਹਨਾਂ ਨੂੰ ਫੰਗਸ ਬਹੁਤ ਜ਼ਿਆਦਾ ਲੱਗਦੀ ਆ। ਤੇ ਇਹਦੇ ਵਾਸਤੇ ਵੀ ਮੈਂ ਜਿਹੜੀ ਇਹਨੂੰ ਹੁਣ ਸਪਰੇਅ ਕਰੂੰਗੀ ਸਵੇਰ ਨੂੰ। ਹੁਣ ਤਾਂ ਬਹੁਤ ਜ਼ਿਆਦਾ ਹਨੇਰਾ ਹੋ ਚੁੱਕਾ ਆ। ਤੇ ਵੀਡੀਓ ਦੇਖਣ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।